ਯਾਤਰਾ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਬਾਈ ਜੀ, ਅੱਜ ਤਰੀਕ ਹੈਗੀ ਆ ਸਤਾਈ ਕਿ ਅਠਾਈ ਹੋ ਗਈ? ਅਠਾਈ ਹੋ ਗਈ, ਅਠਾਈ ਪੰਜ ਉਨੱਤੀ। ਤੇ ਰਾਤ ਅਸੀਂ ਅਹ, ਗੋਬਿੰਦ ਘਾਟ ਪਹੁੰਚ ਗਏ ਸੀ ਤੇ ਇੱਥੇ ਆਪਾਂ ਰਾਤ ਨੂੰ ਰੈਸਟ ਕਰੀ ਤੇ ਹੁਣ ਆਪਾਂ ਕੱਪੜੇ ਵਗੈਰਾ ਪੈਕ ਕਰ ਲਏ ਤੇ ਅਹ, ਜਿਹੜੇ ਬੈਗ ਉੱਪਰ ਲੈ ਕੇ ਜਾਣੇ ਆ ਉਹ ਅਸੀਂ ਅੱਡ ਕੱਪੜੇ ਕੱਢ ਲਏ ਤੇ ਜਿਹੜੇ ਬੈਗ ਇੱਥੇ ਗਠੜੀ ਘਰ 'ਚ ਜਮ੍ਹਾਂ ਕਰਾਉਣੇ ਆ ਉਹ ਅੱਡ ਕੱਢਤੇ ਤੇ ਬਿਲਕੁਲ ਰੈਡੀ ਹੋਏ ਬੈਠੇ ਆ। ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰੂ ਘਰ ਦੇ ਤੇ ਬਲੌਗ ਦੇ ਨਾਲ ਬਣੇ ਰਹੋ। ਫਿਰ ਤੁਹਾਨੂੰ ਜਿਹੜੀ ਉੱਪਰ ਅਸੀਂ ਚੜ੍ਹ ਕੇ ਚੜ੍ਹਾਈ ਯਾਤਰਾ ਕਰਾਂਗੇ ਉਹ ਵੀ ਦਿਖਾਵਾਂਗੇ। ਤੇ ਬਾਈ ਜੀ, ਬਲੌਗ ਦੇਖਦੇ ਰਹੋ। ਲਓ ਜੀ, ਆਹ ਹੋਟਲ ਸੀਗਾ ਸਾਡਾ ਤੇ ਬਾਹਰ ਦਾ ਮਾਹੌਲ ਚੈੱਕ ਕਰੋ। ਉਤਰ ਕੇ ਗੁਰੂ ਘਰ ਮੱਥਾ ਟੇਕ ਕੇ ਆਉਣੇ ਆ ਤੇ ਫਿਰ ਆਪਾਂ ਲੰਗਰ ਪਾਣੀ ਛਕ ਕੇ, ਹਲਕਾ ਫੁਲਕਾ ਜਿਹਾ ਲੰਗਰ ਪਾਣੀ ਛਕਣਾ ਵੀਰੇ, ਕਿਉਂਕਿ ਚੜ੍ਹਾਈ ਚੜ੍ਹਨੀ ਪੈਂਦੀ ਹੈ। ਜੇ ਤੁਸੀਂ ਢਿੱਡ ਭਰ ਕੇ ਰੋਟੀ ਖਾ ਲਈ ਤਾਂ ਤੁਸੀਂ ਤੰਗ ਹੋਵੋਗੇ। ਇਸ ਕਰਕੇ ਲੰਗਰ ਪਾਣੀ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਖਾਇਓ। ਤੇ ਚੱਲਦੇ ਹਾਂ ਜੀ, ਪਹਿਲਾਂ ਗੁਰੂ ਘਰ ਮੱਥਾ, ਫਿਰ ਆਪਾਂ ਲੰਗਰ ਪਾਣੀ ਛਕ ਕੇ ਫਿਰ ਆਪਾਂ ਯਾਤਰਾ ਸ਼ੁਰੂ ਕਰਾਂਗੇ। ਬਣੇ ਰਹੋ ਜੀ ਬਲੌਗ ਦੇ ਨਾਲ। ਚਲੋ। ਵਾਹਿਗੁਰੂ।
ਸੇਵਾ ਕਰਿਆ ਤਾਂ ਕਿਛ ਪਾਏ ਮਾਂ, ਨਾਨਕ ਜਿਸ ਨੂੰ ਲਗਾ ਤਿਸ ਮਿਲੈ, ਸਦਾ ਸੋ ਪਰਵਾਨ ਮਹਲਾ ਦੂਜਾ।
ਜੋ ਜੀ ਹੋਇ ਸੋ ਉਪਜੈ ਮੋਕਾ ਕਾ ਗਾਓ। ਬੀਜੰਗ ਮੰਗੈ ਅੰਮ੍ਰਿਤ ਵੇਖੋ ਮਹਿਲਾ ਦੂਜਾ।
ਨਾਲੇ ਅੜੇ ਦੋਸਤੀ ਕਦੇ ਨਾ ਵੇਰਾ, ਜਿਹਾ ਜਣੇ ਤਿਹ ਵਰਤੈ ਵੇਖੋ ਕੋ ਨਿਰਜਾ। ਵਸਤੂ ਅੰਦਰ ਬਸ ਨਾਵੈ ਦੂਜਿਓ ਵੈ ਪਾਰ। ਹਰ ਵੇ ਪ੍ਰਾਨ ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤਾ ਬਸਤੇ ਜੋ ਪਾਈਐ, ਨਾਨਕ ਸਾ ਕਰਮਾ ਸਾਈ ਦੁਖ ਜੋ ਮਿਲੈ। ਮਹਲਾ ਦੂਜਾ।
ਏਕ ਨਹੀਂ ਝਾਕੀ ਧੁਖ ਸਭ ਜਾਏ, ਨਾਨਕ ਸੇਵ ਕਾਂਢੀਐ ਸੇ ਤੀਰਥ ਸੁਣੈ ਪੌੜੀ। ਨਾਨਕ ਅੰਤਰ ਆਪਣੀ।
ਕਰਤਾ ਕੇ ਪਾਰਾਵਾਰ, ਆਪ ਕਰਾਏ ਸਾਰ ਫਿਰ ਆਪ ਕਰਾਏ ਮਾਰ। ਇਤਨਾ ਬਲ ਜੰਜੀਰ ਨਹੀਂ ਤੇਰੇ ਚੜੇ ਪਿਸਿਆਰ, ਆਪ ਕਰਾਏ ਕਰੇ ਆਪ ਕੈਸੋ ਕਰੀ ਪੁਕਾਰ।
ਹਾਂਜੀ, ਮੱਥਾ ਟੇਕਣ ਤੋਂ ਬਾਅਦ, ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਗੁਰੂ ਕੇ ਲੰਗਰ ਦੇ ਵਿੱਚ ਆ ਚੁੱਕੇ ਹਾਂ। ਇੱਥੇ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਆਪਾਂ ਯਾਤਰਾ ਜਿਹੜੀ ਆਪਾਂ ਯਾਤਰਾ ਸ਼ੁਰੂ ਕਰਾਂਗੇ। ਬਣੇ ਰਹੋ ਬਲੌਗ ਦੇ ਨਾਲ। ਯਾਤਰਾ ਅੱਜ ਆਪਾਂ ਸ਼ੁਰੂ ਕਰ ਦਾਂਗੇ ਜੀ। ਉਹ ਜੀ ਰੂਮ ਚੋਂ ਨਿਕਲ ਗਏ ਆ ਤੇ ਬਾਈ ਨੂੰ ਫੜਾਤੀ ਆ ਰੂਮ ਦੀ ਚਾਬੀ। ਤੇ ਚਲੋ ਠੀਕ ਆ ਭਈਆ।
ਠੀਕ ਹੈ।
ਓਕੇ ਓਕੇ ਜੀ, ਓਕੇ ਜੀ, ਓਕੇ। ਤੇ ਨਿਕਲਦੇ ਆ ਜੀ ਯਾਤਰਾ ਦੇ ਲਈ। ਪਹਿਲਾਂ ਆਪਾਂ ਬੈਗ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇੱਕ ਇੱਕ ਬੈਗ ਲੈ ਕੇ ਜਾਣਾਗਾ, ਤੁਸੀਂ ਦੇਖ ਸਕਦੇ ਹੋ। ਤੇ ਬਈ ਬਾਕੀ ਆ ਸੋਟੀਆਂ ਜੀਆਂ ਨਾ, ਤੁਸੀਂ ਮੁੱਲ ਲੈਣ ਦੀ ਖੇਚਲ ਐਂਡ ਤੇ ਕਰਿਓ ਜਦੋਂ ਨਾ ਮਿਲੀਆਂ। ਜਿਹੜੀ ਸੰਗਤ ਉੱਪਰੋਂ ਵਾਪਸ ਆਉਂਦੀ ਹੈ ਨਾ, ਉਹਨਾਂ ਤੋਂ ਲੈ ਲਿਆ ਕਰੋ। ਤੇ ਅਸੀਂ ਅਸੀਂ ਉਹਨਾਂ ਤੋਂ ਲੈ ਲਈ ਸੀ। ਤੇ ਕਿਵੇਂ ਬਾਟੂ? ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਰੋਜੀ ਮਾਰਨ ਨਾਲ ਤਾਂ ਕੀ ਗੱਲ ਆ, ਇਹ ਫਾਲਤੂ ਜਾਂਦੀਆਂ ਫਿਰ। ਕਰਾਉਣੇ ਆ ਜੀ ਬੈਗ ਗਠੜੀ ਘਰ ਦੇ ਵਿੱਚ ਜਮ੍ਹਾਂ। ਚੱਲ ਚੱਲ, ਡਿੱਗ ਪਈ। ਓਹੋ, ਥੋੜਾ ਥੋੜਾ ਚੱਕ ਕੇ ਬਾਬਾ ਜੀ ਮਾੜਾ ਚੱਕ ਲਓ। ਇੱਧਰ ਆ ਜੀ ਗਠੜੀ ਘਰ। ਇੱਥੇ ਆਪਾਂ ਗਠੜੀ ਘਰ ਦੇ ਵਿੱਚ ਕਿਵੇਂ ਦੋ ਜਣੇ
ਫਿਰ ਉਹ ਇੰਨੇ ਕਿਤੇ ਚੱਕੀ ਫਿਰਾਂਗੇ, ਇੱਕ ਤਾਂ ਹੀ ਕਰਾਉਣੇ ਆਪਾਂ ਤਾਂ।
ਫਿਰ ਚੱਲ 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 ਆ ਬਾਟੂ।
ਲਓ ਜੀ, ਗਠੜੀ ਘਰ ਦੇ ਵਿੱਚ ਬੈਗ ਆ ਜਿਹੜੇ ਅਸੀਂ ਜਮ੍ਹਾਂ ਕਰਾ ਚੁੱਕੇ ਆ ਤੇ ਉਸ ਤੋਂ ਬਾਅਦ ਪਾਉਣੇ ਆ ਜੀ ਆਪਦੀ ਯਾਤਰਾ ਲਈ ਚਾਲੇ। ਤੇ ਲਓ ਜੀ, ਲਾ ਦਿਓ ਜਕਾਰਾ ਫਿਰ, ਜਕਾਰਾ ਲਾ ਦਈਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਚਲੋ ਜੀ, ਲਓ ਜੀ, ਨਿਕਲਦੇ ਆ ਆਪਣੀ ਯਾਤਰਾ ਲਈ। ਦੇਖੋ ਜੀ, ਪਹਿਲਾਂ ਨਦੀ ਦਾ ਦ੍ਰਿਸ਼। ਪਹਿਲਾਂ ਇਧਰੋਂ ਪੁਲ ਸੀਗਾ ਆਹ ਵਾਲਾ, ਇੱਥੋਂ ਗੱਡੀਆਂ ਚੱਲਦੀਆਂ ਸੀਗੀਆਂ ਤੇ ਦੋ ਕੁ ਮਹੀਨੇ ਹੋ ਗਏ ਉੱਪਰੋਂ ਪਹਾੜ ਡਿੱਗ ਕੇ ਆਹ ਪੁਲ ਟੁੱਟ ਚੁੱਕਿਆ ਜੀ। ਤੇ ਹੁਣ ਆਪਾਂ ਚੱਲਾਂਗੇ ਉਧਰਲਾ ਪੁਲ, ਉਹ ਸਾਹਮਣੇ ਨਵਾਂ ਪੁਲ ਬਣਿਆ ਜੀ। ਉਹ ਪੁਲ ਚੜ੍ਹ ਕੇ ਆਪਾਂ ਉਹ ਉੱਪਰ ਗੱਡੀਆਂ ਖੜੀਆਂ ਜੀ ਤੇ ਗੱਡੀਆਂ ਤਕਰੀਬਨ ਚਾਰ ਸਾਢੇ ਚਾਰ ਕਿਲੋਮੀਟਰ ਦੇ ਰਸਤਾ ਜਿਹੜਾ ਟਪਾ ਆਉਂਦੀਆਂ ਗਾ। ਉਸ ਤੋਂ ਬਾਅਦ ਪੈਦਲ ਯਾਤਰਾ। ਉੱਪਰ ਤੁਸੀਂ ਦੇਖ ਸਕਦੇ ਹੋ ਵੀ ਗੱਡੀਆਂ ਖੜੀਆਂ, ਛੋਟੀਆਂ ਛੋਟੀਆਂ ਦਿਸਦੀਆਂ। ਉਹ ਵਾਲਾ ਪੁਲ ਆਪਾਂ ਚੜ੍ਹਨਾ, ਆਸੇ ਪਾਸੇ ਸਾਰੇ ਪਹਾੜ ਹੈ। ਤੇ ਪਹਿਲਾਂ ਉਧਰੋਂ ਚੜ੍ਹਦੇ ਸੀਗੇ ਦੋ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ ਸੌਰੀ, ਪੁਲ ਟੁੱਟਿਆ ਇਹ, ਉੱਪਰੋਂ ਪਹਾੜ ਡਿੱਗ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਵੀ ਪਹਾੜ ਬਹੁਤ ਉੱਚੇ ਆ ਤੇ ਨੀਚੇ ਪੁਲ ਸੀਗਾ। ਤੇ ਹੁਣ ਇਧਰ ਨਵਾਂ ਪੁਲ ਬਣ ਗਿਆ। ਇਹ ਪੁਲ ਦੇ ਰਸਤੇ ਰਾਹੀਂ ਆਪਾਂ ਉੱਪਰ ਜਾਵਾਂਗੇ। ਉੱਪਰ ਗੱਡੀਆਂ ਖੜੀਆਂ ਜੀ ਤੇ ਦੇਖਦੇ ਹਾਂ ਕੀ ਕਿਰਾਇਆ ਵਗੈਰਾ ਗਾ ਤੇ ਕੀ ਸਿਸਟਮ ਆ। ਲਓ ਜੀ, ਯਾਤਰਾ ਇੱਥੋਂ ਆਪਣੀ ਸ਼ੁਰੂ ਹੋ ਜਾਂਦੀ ਹੈ। ਆਹ ਪਹਿਲਾ ਪੁਲ ਆਉਂਦਾ, ਇੱਧਰ ਗੁਰੂ ਘਰ ਰਹਿ ਗਿਆ ਜੀ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਹਾੜ ਦਿਖ ਰਿਹਾ, ਉੱਪਰ ਬਰਫ਼ ਵੀ ਪਈ ਹੋਈ ਹੈ। ਬਹੁਤ ਉੱਚੀ ਚੋਟੀ ਦਾ ਉਹ ਪਹਾੜ ਹੈ। ਪਹਿਲਾ ਬਰਫ਼ ਵਾਲਾ ਪਹਾੜ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਇੱਥੋਂ ਸਟਾਰਟ ਹੋ ਜਾਂਦਾ ਜੀ ਜਿਹੜੀ ਸਹੀ ਯਾਤਰਾ, ਇੱਥੋਂ ਬਸ ਸ਼ੁਰੂ ਹੋ ਜਾਂਦੀ ਹੈ। ਪਹਿਲਾ ਪੁਲ ਤੇ ਆਹ ਨੀਚੇ ਹੈਗੀ ਹੈ ਨਦੀ, ਉੱਪਰ ਪਹਾੜ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਣੇ ਰਹੋ ਬਲੌਗ ਦੇ ਨਾਲ। ਇਹ ਪੁਲ ਦਾ ਕੰਮ ਹਲੇ ਚੱਲ ਰਿਹਾ ਹੈਗਾ, ਨਵਾਂ ਹੀ ਬਣਿਆ ਪੁਲ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ ਕਾਰੀਗਰ ਲੱਗੇ ਹੋਏ ਆ। ਤੇ ਇੱਥੋਂ ਚੜ੍ਹਾਈ ਸ਼ੁਰੂ ਹੋ ਜਾਂਦੀ ਹੈ ਜੀ, ਪਹਿਲੀ ਚੜ੍ਹਾਈ। ਲੈਂਦੇ ਹਾਂ ਰੱਬ ਦਾ ਨਾਂ ਤੇ ਚੜ੍ਹਾਈ ਕਰਦੇ ਹਾਂ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਯਾਤਰਾ ਦਾ ਪਹਿਲਾ ਐਕਸਪੀਰੀਅੰਸ ਤੇ ਤੁਸੀਂ ਦੇਖ ਸਕਦੇ ਹੋ ਤੇ ਇਸ ਤਰ੍ਹਾਂ ਦੀ ਚੜ੍ਹਾਈ ਰਹੂਗੀ। ਬਸ ਇੰਨਾ ਇੰਨਾ ਪੈਦਲ ਹੌਲੀ ਹੌਲੀ ਤੁਰਨਾ ਪਊਗਾ।
ਉਹ ਰਹਿ ਗਿਆ ਜੀ ਗੁਰੂ ਘਰ, ਉਧਰ ਦੇਖ ਸਕਦੇ ਹੋ, ਉਸ ਗੁਰੂ ਘਰ ਚੋਂ ਆਪਾਂ ਆਏ ਆ। ਤੇ ਉਹ ਸਾਹਮਣੇ ਪਹਾੜ ਦੇਖੋ, ਬਰਫ਼ ਪਈ ਹੋਈ ਹੈ। ਇਹ ਪਾਣੀ ਸਾਰਾ ਉੱਥੋਂ ਬਰਫ਼ ਖੁਰ ਖੁਰ ਕੇ ਆ ਨਦੀ ਆ ਰਹੀ ਹੈ। ਲਓ ਜੀ, ਆਹ ਉੱਪਰ ਗੱਡੀਆਂ ਖੜੀਆਂ। ਇੱਥੇ ਕਿਰਾਇਆ ਜਿਹੜਾ ਪੰਜਾਹ ਰੁਪਏ ਕਿਰਾਇਆ। ਤੇ
ये बोतल निकाल दो सर आप अपने।
ਕੋਈ ਨਹੀਂ, ਕੋਈ ਨਹੀਂ, ਲੈ ਲਿਆ।
अरे भैया रख लो अपने पास, होते तो बोलते हैं आपको, बड़े होते तो मैं बोलता है आपको दिक्कत आ जाए।
ਗੱਡੀ 'ਚ ਬਹਿ ਗਏ ਆ। ਉਹ ਦੇਖੀ ਬਾਈ, ਹਾਂ ਫੜੀ ਫੜੀ ਫੜੀ।
ਡਾਂਗ।
ਤੇ ਯਾਤਰਾ ਸ਼ੁਰੂ ਕਰਦੇ ਆ ਜੀ। ਲਓ ਜੀ, ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਲਓ ਜੀ, ਲਗਭਗ ਚਾਰ ਸਾਢੇ ਚਾਰ ਕਿਲੋਮੀਟਰ ਦਾ ਰਸਤਾ ਹੈਗਾ ਤੇ ਇਹ ਗੱਡੀ ਤੇ ਤੈਅ ਕਰਾਂਗੇ, ਉਸ ਤੋਂ ਬਾਅਦ ਪੈਦਲ ਯਾਤਰਾ ਜੀ। ਇਹ ਗੱਡੀ ਦਾ ਕਿਰਾਇਆ ਪੰਜਾਹ ਰੁਪਏ ਪਰ ਪਰਸਨ ਆ ਜੀ। ਸਾਢੇ ਚਾਰ ਕਿਲੋਮੀਟਰ ਵੀ ਆ।
ਆ ਚਲੋ
ਠੀਕ ਹੈ।
ਚੱਲੀਏ ਭਈਆ। ਗੱਡੀਆਂ ਥੱਲੋਂ ਆਉਂਦੇ ਨੇ।
ਗੱਡੀ ਬੜੀ ਗਲਤ ਲਾ ਰੱਖੀ ਆ ਬਾਈ ਜੀ। ਰਸਤਾ ਚੈੱਕ ਕਰੋ, ਇੱਕਦਮ ਚੜ੍ਹਾਈ ਆ ਜਾਂਦੀ ਹੈਗੀ। ਗੱਡੀਆਂ ਵਾਲੇ ਧੰਨ ਆ ਬਾਈ ਜਿਹੜੇ ਡਰਾਈਵਿੰਗ ਕਰਦੇ ਆ, ਪ੍ਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਸੰਗਤ ਥੋੜੀ ਜੀ ਥੋੜਾ ਜਿਹਾ ਡਰ ਵੀ ਆ ਹੈ।
ਹੈਲੀਪੈਡ, ਹੈਲੀਪੈਡ ਪਿੱਛੇ।
ਅੱਛਾ ਅੱਛਾ ਹੈ। ਬੂਟਾ ਸਾਡਾ ਸੰਗਦਾ ਜੀ ਥੋੜਾ ਜਿਹਾ, ਕਹਿੰਦਾ ਵੀਡੀਓ ਨਾ ਬਣਾ। ਆਹ ਦੇਖੋ ਜੀ, ਚੜ੍ਹਾਈ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਆ ਗਏ ਆ ਆਪਣੇ ਸਟਾਪ ਤੇ। ਕੌਣ ਸਾ ਗਾਉਂ ਹੈ ਜੀ?
ਪੁੱਲਾ ਪੁੱਲਾ
ਪੁੱਲਣਾ ਜੇ ਪੁੱਲਣੇ ਹੈ ਸਾਰਾ। ਓਕੇ,
ਪੁੱਲਣਾ।
ਖੋਲ ਲਾ।
ਓਏ ਖੋਲ ਤਾਂ ਬਾਈ ਯਾਰ।
ਔਖਾ ਬਹੁਤ ਬੈਠਾ ਸੀ ਮੈਂ।
ਔਖੇ ਤਾਂ ਸਾਰੇ ਹੀ ਬੈਠੇ ਆ ਹੁਣ। ਐ ਖੜ ਜਾ, ਮੈਂ ਜਮਾ ਕਰਾਇਆ ਨਹੀਂ ਤਾਂ ਆਪਣਾ ਦਿਮਾਗ ਹੱਲ ਜਾਂਦਾ।
ਕਾਹਦਾ ਬੈਗ ਦਾ?
ਹੋਰ ਉਹ ਚੱਕ ਲਾ ਆਪਣਾ।